ਪ੍ਰਬੰਧਕ ਪ੍ਰਬੰਧ ਕਰਦੇ ਆ। ਪ੍ਰਬੰਧ ਕਿਸ ਚੀਜ਼ ਦਾ? ਸ਼ਬਦ ਦੇ ਪ੍ਰਚਾਰ ਦਾ, ਸ਼ਬਦ ਦੇ ਸ਼ਬਦ ਸਿਧਾਂਤ ਦਾ, ਉਹਦੀ ਵਿਆਖਿਆ ਕਰਕੇ ਸ਼ਬਦ ਸਿਧਾਂਤ ਨੂੰ ਆਮ ਲੁਕਾਈ ਤੱਕ ਪਹੁੰਚਾਉਣਾ ਹੈ। ਪਰ ਪ੍ਰਬੰਧਕ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ। ਕਿਉਂ? ਕਿਉਂਕਿ ਜਿਨ੍ਹਾਂ ਲੋਕਾਂ ਦਾ ਇਹ ਫੀਲਡ ਹੈ, ਜਿਹੜੇ ਇਸ ਚੀਜ਼ ਨੂੰ ਸਮਝਦੇ ਆ, ਜਿਹੜੇ ਗਹਿਰਾ ਚਿੰਤਨ ਕਰਕੇ, ਚਾਹੇ ਵਿਆਖਿਆਕਾਰ ਹੈ, ਚਾਹੇ ਕੋਈ ਪਾਠੀ ਸਿੰਘ ਹੈ, ਚਾਹੇ ਕੋਈ ਅਧਿਆਤਮਕ ਵਿਚਾਰਧਾਰਾ ਉੱਪਰ ਵਿਦਵਤਾ ਹਾਸਲ ਕਰਕੇ ਵਿਦਵਾਨ ਬਣਿਆ ਹੈ, ਉਹਨਾਂ ਲੋਕਾਂ ਨੂੰ ਇਹ ਫੀਲਡ, ਇਹ ਸਟੇਜ ਦਿੱਤੀ ਜਾਣੀ ਚਾਹੀਦੀ ਆ। ਪ੍ਰਬੰਧਕ ਦੀ ਇਹ ਜ਼ਿੰਮੇਵਾਰੀ ਆ। ਪ੍ਰਬੰਧਕ ਨੂੰ ਵੀ ਸਿਧਾਂਤ ਕਲੀਅਰ ਹੋਣੇ ਚਾਹੀਦੇ ਆ। ਜੇ ਪ੍ਰਬੰਧਕ ਨੂੰ ਸਿਧਾਂਤ ਕਲੀਅਰ ਨਹੀਂ, ਓਨਾ ਚਿਰ ਪ੍ਰਚਾਰਕ ਦਾ ਕੀਤਾ ਹੋਇਆ ਪ੍ਰਚਾਰ ਕਿਸੇ ਅਰਥ ਨਹੀਂ। ਇੱਕ ਬੇਨਤੀ ਕਰਾਂ, ਕਿਉਂਕਿ ਅੱਜ ਕੱਲ ਸਾਡਾ ਸਿਸਟਮ ਇਹੋ ਜਿਹਾ ਬਣ ਗਿਆ ਹੈ, ਸਾਡੀਆਂ ਕੁਝ ਜਥੇਬੰਦੀਆਂ ਇਹੋ ਜਿਹੀਆਂ ਖੜੀਆਂ ਹੋ ਗਈਆਂ ਨੇ ਜਿਹੜੇ ਸਿਧਾਂਤ ਤੋਂ ਆਪ ਥਿੜਕੇ ਹੋਏ ਆ ਔਰ ਆਪਣੇ ਆਪ ਨੂੰ ਉਹ ਸਿੱਖੀ ਦੇ ਪ੍ਰਚਾਰਕ ਅਖਵਾਉਂਦੇ ਆ। ਪ੍ਰਚਾਰਕ ਸ਼ਬਦ ਮੈਂ ਪਹਿਲੀ ਗੱਲ ਵਰਤਿਆ ਸ਼ਬਦ ਕਿ ਭਾਵੇਂ ਕੋਈ ਕੀਰਤਨ ਕਰ ਰਿਹਾ, ਭਾਵੇਂ ਕੋਈ ਪਾਠ ਕਰ ਰਿਹਾ, ਭਾਵੇਂ ਕੋਈ ਸ਼ਬਦ ਪੜ੍ਹ ਰਿਹਾ, ਇਹ ਯਾਦ ਰੱਖੋ ਉਹ ਸਾਰੇ ਹੀ ਪ੍ਰਚਾਰਕ ਦਾ ਹਿੱਸਾ ਨੇ, ਪ੍ਰਚਾਰ ਦਾ ਹਿੱਸਾ ਨੇ। ਜਥੇਬੰਦੀਆਂ ਜਿਸ ਤਰ੍ਹਾਂ ਦੀਆਂ ਰੂਪ ਰੇਖਾ ਤਿਆਰ ਹੋ ਗਈ, ਸ਼ਬਦ ਦਾ ਕੀਰਤਨ ਵੀ ਨਿਰੋਲ ਨਹੀਂ, ਸਿਧਾਂਤਕ ਨਹੀਂ ਰਿਹਾ, ਸ਼ਬਦ ਦੀ ਵਿਆਖਿਆ ਵੀ ਸਿਧਾਂਤਕ ਨਹੀਂ ਰਹੀ। ਇਹ ਕਾਰਨ ਕੀ ਬਣਿਆ? ਕਿਤੇ ਸ਼ਬਦ ਪੜ੍ਹਿਆ ਜਾ ਰਿਹਾ ਹੈ, ਜੋ ਨਿਰੋਲ ਸ਼ਬਦ ਲਿਖਿਆ ਉਸ ਨੂੰ ਉਸੇ ਤਰ੍ਹਾਂ ਗਾਇਨ ਕਰਨਾ ਜਿਸ ਤਰੀਕੇ ਨਾਲ ਸਤਿਗੁਰੂ ਜੀ ਨੇ ਜਿਸ ਰਾਗ ਵਿੱਚ ਦਰਜ ਕੀਤਾ ਹੈ, ਉਸ ਰਾਗ ਵਿੱਚ, ਉਸ ਘਰ ਵਿੱਚ ਸ਼ਬਦ ਨੂੰ ਗਾਣਾ, ਇਹ ਸੰਗੀਤ ਦੇ ਤੌਰ ਤੇ ਜਿਹੜੇ ਕੰਮ ਕਰ ਰਹੇ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਪਰ ਹੁੰਦਾ ਕੀ ਆ, ਸ਼ਬਦ ਪੜ੍ਹਿਆ ਜਾ ਰਿਹਾ ਹੈ, ਉਹਦੇ ਸ਼ਬਦ ਦੇ ਵਿੱਚ ਹੀ ਸਿਮਰਨ ਚੱਲ ਪਿਆ, ਉਸੇ ਸ਼ਬਦ ਵਿੱਚ ਹੀ ਵਿਆਖਿਆ ਚੱਲ ਪਈ। ਇਹਦਾ ਮਤਲਬ ਹੋਇਆ ਕਿ ਸਿਧਾਂਤ ਕੋਈ ਵੀ ਕਲੀਅਰ ਨਹੀਂ ਹੋਇਆ, ਸਿਧਾਂਤ ਕੋਈ ਕਲੀਅਰ ਨਹੀਂ ਹੋਇਆ। ਸਤਿਗੁਰੂ ਨੇ ਜੇ ਸ਼ਬਦ ਲਿਖਿਆ ਏ, ਬਕਾਇਦਾ ਸਾਨੂੰ ਹਦਾਇਤ ਕੀਤੀ ਆ, ਰਹਾਓ।